ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਜੋਤ ਰੂਪ ਅਵਤਾਰੀ, ਗੁਰੂ ਨਾਨਕ ਦੇ ਪੁੱਤਰ ਅਮੋਲਕ, ਸੰਤ ਸਿਮਰੋ ਪਿਆਰੀ। ਜਿਸ ਨੇ ਧਰਤੀ ਉੱਤੇ ਆ ਕੇ ਧਰਮ ਦੀ ਜੋਤ ਜਗਾਈ, ਅੰਧਕਾਰ ਮਿਟਾ ਗਿਆਨ ਦੇ ਦੀਏ ਨਾਲ ਸੰਸਾਰ ਪ੍ਰਕਾਸ਼ ਕਰਾਈ। ਜਿੱਥੇ ਭੂਤ ਪ੍ਰੇਤ ਚੁੜੇਲਾਂ ਨੱਚਣ, ਉੱਥੇ ਤੇਰਾ ਨਾਮ ਵਸੇ। ਤੇਰਾ ਸਿਮਰਨ ਕਰਦਿਆਂ ਬਾਬਾ ਅੰਧਕਾਰ ਭੱਜ ਜਾਵੇ। ਜਿਨ ਭਗਤਾਂ ਨੇ ਤੇਰਾ ਨਾਮ ਜਪਿਆ, ਉਹਨਾਂ ਦਾ ਭਾਗ ਜਗਾਵੇ। ਕਾਲਾ ਜਾਦੂ ਟੂਣਾ ਨੇੜੇ ਨਾ ਆਵੇ, ਰੱਖਿਆ ਤੁਧ ਕਰਾਵੇ। ਤੂੰ ਜੋਗੀ ਜੋਤ ਜਗਾਈ, ਤੂੰ ਹੀ ਤਪ ਦੇ ਧਨੀ, ਤੂੰ ਨਾਨਕ ਦੇ ਅੰਗ ਸੰਗ ਅੰਗ ਅੰਗ ਵਸਿਆ। ਬਾਬਾ ਸ਼੍ਰੀ ਚੰਦ ਜਗਤ ਜਨੀ, ਭੂਤ ਪ੍ਰੇਤ ਸਭ ਡਰਦੇ ਨਾਉ। ਤੇਰਾ ਜਾਪ ਜਿਹੜਾ ਕਰੇ, ਕਾਲਾ ਜਾਦੂ ਹਾਰ ਕੇ ਭੱਜੇ। ਤੇਰਾ ਨਾਮ ਜਿਹੜਾ ਉਚਰੇ, ਤੇਰੇ ਦਰ ਤੇ ਆਇਆ ਜਿਹੜਾ, ਸੁਖ ਪਾਵੇ ਦਿਨ ਰਾਤ। ਮਨ ਚਿੰਤਾ ਸਭ ਦੂਰ ਹੋ ਜਾਏ, ਮਿਲੇ ਆਨੰਦ ਤੇਰਾ ਸਾਥ। ਤੂੰ ਅੰਤਰਜਾਮੀ ਜੋਗੀ ਰਾਜਾ, ਤੂੰ ਸੱਚਾ ਅਵਤਾਰ। ਤੇਰੇ ਦਰ ਤੇ ਬੇਅੰਤ ਭਗਤਾਂ ਨੇ ਪਾਇਆ ਸਦਾ ਆਧਾਰ। ਜਿਨ ਘਰ ਤੇਰਾ ਸਿਮਰਨ ਵਸਦਾ, ਉੱਥੇ ਕਦੇ ਦੁੱਖ ਨਾ ਹੋਵੇ। ਮਾਇਆ ਧਨ ਦੌਲਤ ਛਾਇਆ ਰਹੇ, ਸਭ ਸੁੱਖ ਅੰਦਰ ਸੋਵੇ। ਚੰਦਰਮਾ ਵਰਗਾ ਤੇਰਾ ਮੂੰਹ ਚਮਕੇ, ਜੋਤ ਤੇਰੀ ਅਪਾਰ। ਜਿਸ ਨੇ ਤੈਨੂੰ ਮਨ ਵਿੱਚ ਧਿਆਇਆ, ਹੋਇਆ ਉਹ ਵੀ ਉਧਾਰ। ਧਰਤੀ ਆਕਾਸ਼ ਸਭ ਤੈਨੂੰ ਨਮਨ ਕਰਦੇ, ਪਵਨ ਜਲ ਤੇਰਾ ਨਾਮ। ਤੂੰ ਹੀ ਕਰਤਾ, ਤੂੰ ਹੀ ਦਾਤਾ, ਸਦਾ ਰਹੀ ਤੇਰੀ ਸ਼ਾਨ। ਸੰਤਾਂ ਦੀ ਤੂੰ ਰਾਖੀ ਕਰਦਾ, ਪਾਪੀਆਂ ਦਾ ਨਾਸ਼ ਕਰੇ। ਜੋ ਤੈਨੂੰ ਭਗਤੀ ਨਾਲ ਸਿਮਰੇ, ਉਸ ਦਾ ਹਰ ਦੁੱਖ ਦੂਰ ਕਰੇ। ਜੋ ਰਾਤਾਂ ਡਰ ਕੇ ਖੌਫ ਵਿੱਚ ਬੀਤਣ, ਉਹ ਤੈਨੂੰ ਜਪ ਕੇ ਸੁੱਤੇ। ਤੇਰੀ ਜੋਤ ਅੰਦਰ ਪ੍ਰਕਾਸ਼ ਹੋਵੇ, ਅਸਮਾਨਾਂ ਤੱਕ ਉੱਠੇ। ਜਦ ਕਾਲ ਆਵੇ ਨੇੜੇ ਮਨੁੱਖਾਂ ਦੇ, ਬਾਬਾ ਸ਼੍ਰੀ ਚੰਦ ਰਾਖੇ। ਤੇਰਾ ਨਾਮ ਦਾ ਜਪ ਜਿਹੜਾ ਕਰੇ, ਉਹ ਜਮਦੂਤਾਂ ਤੋਂ ਬਾਖੇ। ਤੇਰੀ ਸੰਗਤ ਜੋ ਮਿਲ ਪਾਵੇ, ਉਹ ਪਵਿੱਤਰ ਹੋ ਜਾਵੇ। ਤੇਰੇ ਦਰ ਤੇ ਜੋ ਨਮਸਕਾਰ ਕਰੇ, ਉਸ ਤੇ ਕਿਰਪਾ ਧਾਵੇ। ਤੇਰੀ ਕਿਰਪਾ ਨਾਲ ਗਰੀਬ ਉੱਠਦੇ, ਧਨ ਮਾਇਆ ਦੇ ਢੇਰ।
ਜਿਸ ਉਤੇ ਤੂੰ ਦ੍ਰਿਸ਼ਟੀ ਧਾਰੇ, ਉਹ ਹੋਵੇ ਸੰਤ ਸਮੇਰ। ਜੋ ਭਗਤ ਤੇਰਾ ਨਾਮ ਉਚਾਰੇ, ਉਹ ਘਰ ਸੁਖਾਲੇ ਰਹਿਣ। ਤੇਰੇ ਬਚਨ ਅਮਰ ਜੋ ਸਿਮਰੇ, ਉਹ ਕਦੇ ਨਾ ਦੁੱਖ ਸਹਿਣ। ਤੂੰ ਜੋਗੀ ਜਗਤ ਦਾ ਰਖਵਾਲਾ, ਤੂੰ ਗਿਆਨ ਦਾ ਸਮੁੰਦਰ। ਤੇਰੇ ਦਰ ਤੋਂ ਨਿਕਲੇ ਜੋ ਬਚਨ, ਉਹ ਸੱਚੇ ਵਾਕ ਅੰਦਰ। ਕਾਲਾ ਜਾਦੂ ਟੁੱਟੇ ਬੋਲ ਤੇਰੇ, ਜਦ ਭਗਤ ਜਪਣ ਨਾਉ। ਘਰ ਅੰਦਰ ਰੋਸ਼ਨੀ ਹੋ ਜਾਵੇ, ਮਿਟੇ ਅੰਧਕਾਰ ਦਾ ਔ। ਜਿਨ੍ਹਾਂ ਨੇ ਤੈਨੂੰ ਸਦਾ ਸਿਮਰਿਆ, ਉਹ ਕਦੇ ਨਾ ਹੋਏ ਬੇਸਹਾਰੇ। ਤੂੰ ਪਾਲਣਹਾਰ ਸਭ ਦਾ, ਦੂਖ ਬਿਨਾਸੀ ਪਿਆਰੇ। ਤੂੰ ਨਾਨਕ ਦਾ ਰੂਪ ਨਿਰੰਕਾਰਾ, ਤੂੰ ਬ੍ਰਹਮ ਗਿਆਨੀ ਮੂਰਤ। ਤੇਰੀ ਬਾਣੀ ਅੰਮ੍ਰਿਤ ਵਰਖੇ, ਜੋ ਸੁਣੇ ਉਹ ਪਾਵੇ ਸੂਰਤ। ਤੇਰੇ ਚਰਨਾਂ ਵਿੱਚ ਭਗਤ ਲੀਨ ਰਹੇ, ਤਨ ਮਨ ਹੋਣ ਨਿਹਾਲ। ਤੇਰਾ ਨਾਮ ਜਪੇ ਜੋ ਹਰ ਵੇਲੇ, ਉਹ ਪਾਵੇ ਮੋਖ ਨਿਸਾਲ। ਭੂਤ ਪ੍ਰੇਤ ਸਭ ਦੂਰ ਭੱਜਣ, ਜਿੱਥੇ ਤੇਰਾ ਨਾਮ ਉਚਰੇ। ਤੇਰੇ ਦਰ ਤੇ ਆਉਣ ਵਾਲਾ ਸਦਾ ਸੁਖੀ ਘਰ ਰਹੇ। ਤੂੰ ਸੰਸਾਰ ਦਾ ਜੋਤਕਾਰ ਹੈ, ਤੂੰ ਧਰਮ ਦਾ ਆਧਾਰ। ਤੂੰ ਹੀ ਮਾਂ, ਤੂੰ ਹੀ ਪਿਤਾ, ਤੂੰ ਹੀ ਕਰਨਹਾਰ। ਤੇਰੇ ਚਰਨਾਂ ਦੀ ਧੂੜ ਮਸਤਕ ਤੇ ਬਖਸ਼ੇ ਅਨੰਤ ਕਿਰਪਾ। ਜੋ ਲਏ ਤੇਰਾ ਨਾਮ ਹਿਰਦੇ ਨਾਲ, ਉਸ ਉੱਤੇ ਰਹੇ ਅਗੁਨਾਰਾ। ਤੂੰ ਸੱਚਾ ਜੋਗੀ, ਤੂੰ ਸੱਚਾ ਰਾਜਾ, ਤੂੰ ਆਪ ਪਰਮੇਸ਼ਵਰ ਜੋਤ। ਜਿਸ ਨੇ ਤੇਰਾ ਧਿਆਨ ਧਰਿਆ, ਮਿਲੇ ਉਸ ਨੂੰ ਮੋਖ ਮੌਤ। ਜਦ ਦੁਸ਼ਮਣ ਆਵਨ ਹਮਲਾ ਕਰਨ, ਤੂੰ ਆਪ ਰਖਵਾਲਾ ਬਣੇ। ਤੇਰੀ ਕਿਰਪਾ ਨਾਲ ਭਗਤ ਬਚੇ, ਤੇਰਾ ਨਾਮ ਸਦਾ ਉਚਰੇ। ਜਿਸ ਘਰ ਤੇਰਾ ਜਾਪ ਉਚਾਰਿਆ, ਉਥੇ ਭੈ ਨਾ ਰਹੇ ਕਾਲ ਦਾ। ਬਾਬਾ ਸ਼੍ਰੀ ਚੰਦ ਰੱਖੇ ਢਾਲ ਬਣ ਕੇ, ਸਦਾ ਸਹਾਰਾ ਨਾਲ ਦਾ। ਤੇਰਾ ਸਿਮਰਨ ਭਗਤਾਂ ਨਾਲ ਭਗਤਾਂ ਦੇ ਦੁੱਖ ਦੂਰ ਹੋ ਜਾਣ। ਤੇਰੇ ਦਰ ਦੀ ਮਿੱਟੀ ਪੀ ਲੱਗੇ, ਤਾਂ ਮੋਖ ਮਿਲੇ ਜਾਣ। ਜੋ ਨਿਮਾਣੇ ਤੇਰੇ ਦਰ ਤੇ ਆਉਣ, ਤੂੰ ਮਾਣ ਦਿੰਦਾ ਉਹਨਾਂ ਨੂੰ। ਜੋ ਗਰੀਬ ਤੇਰਾ ਨਾਮ ਜਪਣ, ਤੂੰ ਧਨ ਵਰਸਾਏ ਉਹਨਾਂ।
ਤੇਰੀ ਬਾਣੀ ਅਮੋਲਕ ਮਣੀ ਹੈ, ਤੇਰਾ ਨਾਮ ਖਜ਼ਾਨਾ। ਜਿਸ ਨੇ ਤੈਨੂੰ ਸਦਾ ਜਪਿਆ, ਮਿਲੇ ਉਸ ਨੂੰ ਨਿਰਵਾਣਾ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਤੇਰੀ ਜੋਤ ਅਪਾਰ। ਸਦਾ ਰਹੋ ਭਗਤਾਂ ਦੇ ਸੰਗ, ਕਰੋ ਰੱਖਿਆ ਹਰ ਬਾਰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਜੋਤ ਰੂਪ ਅਵਤਾਰੀ, ਗੁਰੂ ਨਾਨਕ ਦੇ ਪੁੱਤਰ ਅਮੋਲਕ, ਸੰਤ ਸਿਮਰੋ ਪਿਆਰੀ। ਜਿਸ ਨੇ ਧਰਤੀ ਉੱਤੇ ਆ ਕੇ ਧਰਮ ਦੀ ਜੋਤ ਜਗਾਈ, ਅੰਧਕਾਰ ਮਿਟਾ ਗਿਆਨ ਦੇ ਦੀਏ ਨਾਲ ਸੰਸਾਰ ਪ੍ਰਕਾਸ਼ ਕਰਾਈ। ਜਿੱਥੇ ਭੂਤ ਪ੍ਰੇਤ ਚੁੜੇਲਾਂ ਨੱਚਣ, ਉੱਥੇ ਤੇਰਾ ਨਾਮ ਵਸੇ। ਤੇਰਾ ਸਿਮਰਨ ਕਰਦਿਆਂ ਬਾਬਾ ਅੰਧਕਾਰ ਭੱਜ ਜਾਵੇ। ਜਿਨ ਭਗਤਾਂ ਨੇ ਤੇਰਾ ਨਾਮ ਜਪਿਆ, ਉਹਨਾਂ ਦਾ ਭਾਗ ਜਗਾਵੇ। ਕਾਲਾ ਜਾਦੂ ਟੂਣਾ ਨੇੜੇ ਨਾ ਆਵੇ, ਰੱਖਿਆ ਤੁਧ ਕਰਾਵੇ। ਤੂੰ ਜੋਗੀ ਜੋਤ ਜਗਾਈ, ਤੂੰ ਹੀ ਤਪ ਦੇ ਧਨੀ, ਤੂੰ ਨਾਨਕ ਦੇ ਅੰਗ ਸੰਗ ਅੰਗ ਅੰਗ ਵਸਿਆ, ਬਾਬਾ ਸ਼੍ਰੀ ਚੰਦ ਜਗਤ ਜਨੀ। ਭੂਤ ਪ੍ਰੇਤ ਸਭ ਡਰਦੇ ਨਾਉ, ਤੇਰਾ ਜਾਪ ਜਿਹੜਾ ਕਰੇ, ਕਾਲਾ ਜਾਦੂ ਹਾਰ ਕੇ ਭੱਜੇ। ਤੇਰਾ ਨਾਮ ਜਿਹੜਾ ਉਚਰੇ, ਤੇਰੇ ਦਰ ਤੇ ਆਇਆ ਜਿਹੜਾ, ਸੁਖ ਪਾਵੇ ਦਿਨ ਰਾਤ। ਮਨ ਚਿੰਤਾ ਸਭ ਦੂਰ ਹੋ ਜਾਏ, ਮਿਲੇ ਆਨੰਦ ਤੇਰੇ ਸਾਥ। ਤੂੰ ਅੰਤਰਜਾਮੀ ਜੋਗੀ ਰਾਜਾ, ਤੂੰ ਸੱਚਾ ਅਵਤਾਰ। ਤੇਰੇ ਦਰ ਤੇ ਬੇਅੰਤ ਭਗਤਾਂ ਨੇ ਪਾਇਆ ਸਦਾ ਆਧਾਰ। ਜਿਨ ਘਰ ਤੇਰਾ ਸਿਮਰਨ ਵਸਦਾ, ਉੱਥੇ ਕਦੇ ਦੁੱਖ ਨਾ ਹੋਵੇ। ਮਾਇਆ ਧਨ ਦੌਲਤ ਛਾਇਆ ਰਹੇ, ਸਭ ਸੁੱਖ ਅੰਦਰ ਸੋਵੇ। ਚੰਦਰਮਾ ਵਰਗਾ ਤੇਰਾ ਮੂੰਹ ਚਮਕੇ, ਜੋਤ ਤੇਰੀ ਅਪਾਰ। ਜਿਸ ਨੇ ਤੈਨੂੰ ਮਨ ਵਿੱਚ ਧਿਆਇਆ, ਹੋਇਆ ਉਹ ਵੀ ਉਧਾਰ। ਧਰਤੀ ਆਕਾਸ਼ ਸਭ ਤੈਨੂੰ ਨਮਨ ਕਰਦੇ, ਪਵਨ ਜਲ ਤੇਰਾ ਨਾਮ। ਤੂੰ ਹੀ ਕਰਤਾ, ਤੂੰ ਹੀ ਦਾਤਾ, ਸਦਾ ਰਹੀ ਤੇਰੀ ਸ਼ਾਨ। ਸੰਤਾਂ ਦੀ ਤੂੰ ਰਾਖੀ ਕਰਦਾ, ਪਾਪੀਆਂ ਦਾ ਨਾਸ਼ ਕਰੇ। ਜੋ ਤੈਨੂੰ ਭਗਤੀ ਨਾਲ ਸਿਮਰੇ, ਉਸ ਦਾ ਹਰ ਦੁੱਖ ਦੂਰ ਕਰੇ। ਜੋ ਰਾਤਾਂ ਡਰ ਕੇ ਖੌਫ ਵਿੱਚ ਬੀਤਣ, ਉਹ ਤੈਨੂੰ ਜਪ ਕੇ ਸੁੱਤੇ। ਤੇਰੀ ਜੋਤ ਅੰਦਰ ਪ੍ਰਕਾਸ਼ ਹੋਵੇ, ਅਸਮਾਨਾਂ ਤੱਕ ਉੱਠੇ। ਜਦ ਕਾਲ ਆਵੇ ਨੇੜੇ ਮਨੁੱਖਾਂ ਦੇ, ਬਾਬਾ ਸ਼੍ਰੀ ਚੰਦ ਰਾਖੇ। ਤੇਰਾ ਨਾਮ ਦਾ ਜਪ ਜਿਹੜਾ ਕਰੇ, ਉਹ ਜਮਦੂਤਾਂ ਤੋਂ ਬਾਖੇ। ਤੇਰੀ ਸੰਗਤ ਜੋ ਮਿਲ ਪਾਵੇ, ਉਹ ਪਵਿੱਤਰ ਹੋ ਜਾਵੇ। ਤੇਰੇ ਦਰ ਤੇ ਜੋ ਨਮਸਕਾਰ ਕਰੇ, ਉਸ ਤੇ ਕਿਰਪਾ ਧਾਵੇ। ਤੇਰੀ ਕਿਰਪਾ ਨਾਲ ਗਰੀਬ ਉੱਠਦੇ, ਧਨ ਮਾਇਆ ਦੇ ਢੇਰ।
ਜਿਸ ਉਤੇ ਤੂੰ ਦ੍ਰਿਸ਼ਟੀ ਧਾਰੇ, ਉਹ ਹੋਵੇ ਸੰਤ ਸਮੇਰ। ਜੋ ਭਗਤ ਤੇਰਾ ਨਾਮ ਉਚਾਰੇ, ਉਹ ਘਰ ਸੁਖਾਲੇ ਰਹਿਣ। ਤੇਰੇ ਬਚਨ ਅਮਰ ਜੋ ਸਿਮਰੇ, ਉਹ ਕਦੇ ਨਾ ਦੁੱਖ ਸਹਿਣ। ਤੂੰ ਜੋਗੀ ਜਗਤ ਦਾ ਰਖਵਾਲਾ, ਤੂੰ ਗਿਆਨ ਦਾ ਸਮੁੰਦਰ। ਤੇਰੇ ਦਰ ਤੋਂ ਨਿਕਲੇ ਜੋ ਬਚਨ, ਉਹ ਸੱਚੇ ਵਾਕ ਅੰਦਰ। ਕਾਲਾ ਜਾਦੂ ਟੁੱਟੇ ਬੋਲ ਤੇਰੇ, ਜਦ ਭਗਤ ਜਪਣ ਨਾਉ। ਘਰ ਅੰਦਰ ਰੋਸ਼ਨੀ ਹੋ ਜਾਵੇ, ਮਿਟੇ ਅੰਧਕਾਰ ਦਾ ਔ। ਜਿਨ੍ਹਾਂ ਨੇ ਤੈਨੂੰ ਸਦਾ ਸਿਮਰਿਆ, ਉਹ ਕਦੇ ਨਾ ਹੋਏ ਬੇਸਹਾਰੇ। ਤੂੰ ਪਾਲਣਹਾਰ ਸਭ ਦਾ, ਦੂਖ ਬਿਨਾਸੀ ਪਿਆਰੇ। ਤੂੰ ਨਾਨਕ ਦਾ ਰੂਪ ਨਿਰੰਕਾਰਾ, ਤੂੰ ਬ੍ਰਹਮ ਗਿਆਨੀ ਮੂਰਤ। ਤੇਰੀ ਬਾਣੀ ਅੰਮ੍ਰਿਤ ਵਰਖੇ, ਜੋ ਸੁਣੇ ਉਹ ਪਾਵੇ ਸੂਰਤ। ਤੇਰੇ ਚਰਨਾਂ ਵਿੱਚ ਭਗਤ ਲੀਨ ਰਹੇ, ਤਨ ਮਨ ਹੋਣ ਨਿਹਾਲ। ਤੇਰਾ ਨਾਮ ਜਪੇ ਜੋ ਹਰ ਵੇਲੇ, ਉਹ ਪਾਵੇ ਮੋਖ ਨਿਸਾਲ। ਭੂਤ ਪ੍ਰੇਤ ਸਭ ਦੂਰ ਭੱਜਣ, ਜਿੱਥੇ ਤੇਰਾ ਨਾਮ ਉਚਰੇ। ਤੇਰੇ ਦਰ ਤੇ ਆਉਣ ਵਾਲਾ ਸਦਾ ਸੁਖੀ ਘਰ ਰਹੇ। ਤੂੰ ਸੰਸਾਰ ਦਾ ਜੋਤਕਾਰ ਹੈ, ਤੂੰ ਧਰਮ ਦਾ ਆਧਾਰ। ਤੂੰ ਹੀ ਮਾਂ, ਤੂੰ ਹੀ ਪਿਤਾ, ਤੂੰ ਹੀ ਕਰਨਹਾਰ। ਤੇਰੇ ਚਰਨਾਂ ਦੀ ਧੂੜ ਮਸਤਕ ਤੇ ਬਖਸ਼ੇ ਅਨੰਤ ਕਿਰਪਾ। ਜੋ ਲਏ ਤੇਰਾ ਨਾਮ ਹਿਰਦੇ ਨਾਲ, ਉਸ ਉੱਤੇ ਰਹੇ ਅਗੁਨਾਰਾ। ਤੂੰ ਸੱਚਾ ਜੋਗੀ, ਤੂੰ ਸੱਚਾ ਰਾਜਾ, ਤੂੰ ਆਪ ਪਰਮੇਸ਼ਵਰ ਜੋਤ। ਜਿਸ ਨੇ ਤੇਰਾ ਧਿਆਨ ਧਰਿਆ, ਮਿਲੇ ਉਸ ਨੂੰ ਮੋਖ ਮੌਤ। ਤੂੰ ਦੁਸ਼ਮਣ ਆਵਨ ਹਮਲਾ ਕਰਨ, ਜਦ ਦੁਸ਼ਮਣ ਆਵਨ ਹਮਲਾ ਕਰਨ, ਤੂੰ ਆਪ ਰਖਵਾਲਾ ਬਣੇ। ਤੇਰੀ ਕਿਰਪਾ ਨਾਲ ਭਗਤ ਬਚੇ, ਤੇਰਾ ਨਾਮ ਸਦਾ ਉਚਰੇ। ਜਿਸ ਘਰ ਤੇਰਾ ਜਾਪ ਉਚਾਰਿਆ, ਉਥੇ ਭੈ ਨਾ ਰਹੇ ਕਾਲ ਦਾ। ਬਾਬਾ ਸ਼੍ਰੀ ਚੰਦ ਰੱਖੇ ਢਾਲ ਬਣ ਕੇ, ਸਦਾ ਸਹਾਰਾ ਨਾਲ ਦਾ। ਤੇਰਾ ਸਿਮਰਨ ਭਗਤਾਂ ਨਾਲ ਭਗਤਾਂ ਦੇ ਦੁੱਖ ਦੂਰ ਹੋ ਜਾਣ। ਤੇਰੇ ਦਰ ਦੀ ਮਿੱਟੀ ਪੀ ਲੱਗੇ, ਤਾਂ ਮੋਖ ਮਿਲੇ ਜਾਣ। ਜੋ ਨਿਮਾਣੇ ਤੇਰੇ ਦਰ ਤੇ ਆਉਣ, ਤੂੰ ਮਾਣ ਦਿੰਦਾ ਉਹਨਾਂ ਨੂੰ। ਜੋ ਗਰੀਬ ਤੇਰਾ ਨਾਮ ਜਪਣ, ਤੂੰ ਧਨ ਵਰਸਾਏ ਉਹਨਾਂ। ਤੇਰੀ ਬਾਣੀ ਅਮੋਲਕ ਮਣੀ ਹੈ, ਤੇਰਾ ਨਾਮ ਖਜ਼ਾਨਾ। ਜਿਸ ਨੇ ਤੈਨੂੰ ਸਦਾ ਜਪਿਆ, ਮਿਲੇ ਉਸ ਨੂੰ ਨਿਰਵਾਣਾ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਤੇਰੀ ਜੋਤ ਅਪਾਰ। ਸਦਾ ਰਹੋ ਭਗਤਾਂ ਦੇ ਸੰਗ, ਕਰੋ ਰੱਖਿਆ ਹਰ ਬਾਰ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਜੋਤ ਰੂਪ ਅਵਤਾਰੀ, ਗੁਰੂ ਨਾਨਕ ਦੇ ਪੁੱਤਰ ਅਮੋਲਕ, ਸੰਤ ਸਿਮਰੋ ਪਿਆਰੀ। ਜਿਸ ਨੇ ਧਰਤੀ ਉੱਤੇ ਆ ਕੇ ਧਰਮ ਦੀ ਜੋਤ ਜਗਾਈ, ਅੰਧਕਾਰ ਮਿਟਾ ਗਿਆਨ ਦੇ ਦੀਏ ਨਾਲ ਸੰਸਾਰ ਪ੍ਰਕਾਸ਼ ਕਰਾਈ। ਜਿੱਥੇ ਭੂਤ ਪ੍ਰੇਤ ਚੁੜੇਲਾਂ ਨੱਚਣ, ਉੱਥੇ ਤੇਰਾ ਨਾਮ ਵਸੇ। ਤੇਰਾ ਸਿਮਰਨ ਕਰਦਿਆਂ ਬਾਬਾ ਅੰਧਕਾਰ ਭੱਜ ਜਾਵੇ। ਜਿਨ ਭਗਤਾਂ ਨੇ ਤੇਰਾ ਨਾਮ ਜਪਿਆ, ਉਹਨਾਂ ਦਾ ਭਾਗ ਜਗਾਵੇ। ਕਾਲਾ ਜਾਦੂ ਟੂਣਾ ਨੇੜੇ ਨਾ ਆਵੇ, ਰੱਖਿਆ ਤੁਧ ਕਰਾਵੇ। ਤੂੰ ਜੋਗੀ ਜੋਤ ਜਗਾਈ, ਤੂੰ ਹੀ ਤਪ ਦੇ ਧਨੀ, ਤੂੰ ਨਾਨਕ ਦੇ ਅੰਗ ਸੰਗ ਅੰਗ ਅੰਗ ਵਸਿਆ, ਬਾਬਾ ਸ਼੍ਰੀ ਚੰਦ ਜਗਤ ਜਨੀ। ਭੂਤ ਪ੍ਰੇਤ ਸਭ ਡਰਦੇ ਨਾਉ, ਤੇਰਾ ਜਾਪ ਜਿਹੜਾ ਕਰੇ, ਕਾਲਾ ਜਾਦੂ ਹਾਰ ਕੇ ਭੱਜੇ। ਤੇਰਾ ਨਾਮ ਜਿਹੜਾ ਉਚਰੇ, ਤੇਰੇ ਦਰ ਤੇ ਆਇਆ ਜਿਹੜਾ, ਸੁਖ ਪਾਵੇ ਦਿਨ ਰਾਤ। ਮਨ ਚਿੰਤਾ ਸਭ ਦੂਰ ਹੋ ਜਾਏ, ਮਿਲੇ ਆਨੰਦ ਤੇਰੇ ਸਾਥ। ਤੂੰ ਅੰਤਰਜਾਮੀ ਜੋਗੀ ਰਾਜਾ, ਤੂੰ ਸੱਚਾ ਅਵਤਾਰ। ਤੇਰੇ ਦਰ ਤੇ ਬੇਅੰਤ ਭਗਤਾਂ ਨੇ ਪਾਇਆ ਸਦਾ ਆਧਾਰ। ਜਿਨ ਘਰ ਤੇਰਾ ਸਿਮਰਨ ਵਸਦਾ, ਉੱਥੇ ਕਦੇ ਦੁੱਖ ਨਾ ਹੋਵੇ। ਮਾਇਆ ਧਨ ਦੌਲਤ ਛਾਇਆ ਰਹੇ, ਸਭ ਸੁੱਖ ਅੰਦਰ ਸੋਵੇ। ਚੰਦਰਮਾ ਵਰਗਾ ਤੇਰਾ ਮੂੰਹ ਚਮਕੇ, ਜੋਤ ਤੇਰੀ ਅਪਾਰ। ਜਿਸ ਨੇ ਤੈਨੂੰ ਮਨ ਵਿੱਚ ਧਿਆਇਆ, ਹੋਇਆ ਉਹ ਵੀ ਉਧਾਰ। ਧਰਤੀ ਆਕਾਸ਼ ਸਭ ਤੈਨੂੰ ਨਮਨ ਕਰਦੇ, ਪਵਨ ਜਲ ਤੇਰਾ ਨਾਮ। ਤੂੰ ਹੀ ਕਰਤਾ, ਤੂੰ ਹੀ ਦਾਤਾ, ਸਦਾ ਰਹੀ ਤੇਰੀ ਸ਼ਾਨ। ਸੰਤਾਂ ਦੀ ਤੂੰ ਰਾਖੀ ਕਰਦਾ, ਪਾਪੀਆਂ ਦਾ ਨਾਸ਼ ਕਰੇ। ਜੋ ਤੈਨੂੰ ਭਗਤੀ ਨਾਲ ਸਿਮਰੇ, ਉਸ ਦਾ ਹਰ ਦੁੱਖ ਦੂਰ ਕਰੇ। ਜੋ ਰਾਤਾਂ ਡਰ ਕੇ ਖੌਫ ਵਿੱਚ ਬੀਤਣ, ਉਹ ਤੈਨੂੰ ਜਪ ਕੇ ਸੁੱਤੇ। ਤੇਰੀ ਜੋਤ ਅੰਦਰ ਪ੍ਰਕਾਸ਼ ਹੋਵੇ, ਅਸਮਾਨਾਂ ਤੱਕ ਉੱਠੇ। ਜਦ ਕਾਲ ਆਵੇ ਨੇੜੇ ਮਨੁੱਖਾਂ ਦੇ, ਬਾਬਾ ਸ਼੍ਰੀ ਚੰਦ ਰਾਖੇ। ਤੇਰਾ ਨਾਮ ਦਾ ਜਪ ਜਿਹੜਾ ਕਰੇ, ਉਹ ਜਮਦੂਤਾਂ ਤੋਂ ਬਾਖੇ। ਤੇਰੀ ਸੰਗਤ ਜੋ ਮਿਲ ਪਾਵੇ, ਉਹ ਪਵਿੱਤਰ ਹੋ ਜਾਵੇ। ਤੇਰੇ ਦਰ ਤੇ ਜੋ ਨਮਸਕਾਰ ਕਰੇ, ਉਸ ਤੇ ਕਿਰਪਾ ਧਾਵੇ। ਤੇਰੀ ਕਿਰਪਾ ਨਾਲ ਗਰੀਬ ਉੱਠਦੇ, ਧਨ ਮਾਇਆ ਦੇ ਢੇਰ।
ਜਿਸ ਉਤੇ ਤੂੰ ਦ੍ਰਿਸ਼ਟੀ ਧਾਰੇ, ਉਹ ਹੋਵੇ ਸੰਤ ਸਮੇਰ। ਜੋ ਭਗਤ ਤੇਰਾ ਨਾਮ ਉਚਾਰੇ, ਉਹ ਘਰ ਸੁਖਾਲੇ ਰਹਿਣ। ਤੇਰੇ ਬਚਨ ਅਮਰ ਜੋ ਸਿਮਰੇ, ਉਹ ਕਦੇ ਨਾ ਦੁੱਖ ਸਹਿਣ। ਤੂੰ ਜੋਗੀ ਜਗਤ ਦਾ ਰਖਵਾਲਾ, ਤੂੰ ਗਿਆਨ ਦਾ ਸਮੁੰਦਰ। ਤੇਰੇ ਦਰ ਤੋਂ ਨਿਕਲੇ ਜੋ ਬਚਨ, ਉਹ ਸੱਚੇ ਵਾਕ ਅੰਦਰ। ਕਾਲਾ ਜਾਦੂ ਟੁੱਟੇ ਬੋਲ ਤੇਰੇ, ਜਦ ਭਗਤ ਜਪਣ ਨਾਉ। ਘਰ ਅੰਦਰ ਰੋਸ਼ਨੀ ਹੋ ਜਾਵੇ, ਮਿਟੇ ਅੰਧਕਾਰ ਦਾ ਔ। ਜਿਨ੍ਹਾਂ ਨੇ ਤੈਨੂੰ ਸਦਾ ਸਿਮਰਿਆ, ਉਹ ਕਦੇ ਨਾ ਹੋਏ ਬੇਸਹਾਰੇ। ਤੂੰ ਪਾਲਣਹਾਰ ਸਭ ਦਾ, ਦੂਖ ਬਿਨਾਸੀ ਪਿਆਰੇ। ਤੂੰ ਨਾਨਕ ਦਾ ਰੂਪ ਨਿਰੰਕਾਰਾ, ਤੂੰ ਬ੍ਰਹਮ ਗਿਆਨੀ ਮੂਰਤ। ਤੇਰੀ ਬਾਣੀ ਅੰਮ੍ਰਿਤ ਵਰਖੇ, ਜੋ ਸੁਣੇ ਉਹ ਪਾਵੇ ਸੂਰਤ। ਤੇਰੇ ਚਰਨਾਂ ਵਿੱਚ ਭਗਤ ਲੀਨ ਰਹੇ, ਤਨ ਮਨ ਹੋਣ ਨਿਹਾਲ। ਤੇਰਾ ਨਾਮ ਜਪੇ ਜੋ ਹਰ ਵੇਲੇ, ਉਹ ਪਾਵੇ ਮੋਖ ਨਿਸਾਲ। ਭੂਤ ਪ੍ਰੇਤ ਸਭ ਦੂਰ ਭੱਜਣ, ਜਿੱਥੇ ਤੇਰਾ ਨਾਮ ਉਚਰੇ। ਤੇਰੇ ਦਰ ਤੇ ਆਉਣ ਵਾਲਾ ਸਦਾ ਸੁਖੀ ਘਰ ਰਹੇ। ਤੂੰ ਸੰਸਾਰ ਦਾ ਜੋਤਕਾਰ ਹੈ, ਤੂੰ ਧਰਮ ਦਾ ਆਧਾਰ। ਤੂੰ ਹੀ ਮਾਂ, ਤੂੰ ਹੀ ਪਿਤਾ, ਤੂੰ ਹੀ ਕਰਨਹਾਰ। ਤੇਰੇ ਚਰਨਾਂ ਦੀ ਧੂੜ ਮਸਤਕ ਤੇ ਬਖਸ਼ੇ ਅਨੰਤ ਕਿਰਪਾ। ਜੋ ਲਏ ਤੇਰਾ ਨਾਮ ਹਿਰਦੇ ਨਾਲ, ਉਸ ਉੱਤੇ ਰਹੇ ਅਗੁਣ ਰਾਹ। ਤੂੰ ਸੱਚਾ ਜੋਗੀ, ਤੂੰ ਸੱਚਾ ਰਾਜਾ, ਤੂੰ ਆਪ ਪਰਮੇਸ਼ਵਰ ਜੋਤ। ਜਿਸ ਨੇ ਤੇਰਾ ਧਿਆਨ ਧਰਿਆ, ਮਿਲੇ ਉਸ ਨੂੰ ਮੋਖ ਮੌਤ। ਤੂੰ ਦੁਸ਼ਮਣ ਆਵਨ ਹਮਲਾ ਕਰਨ, ਜਦ ਦੁਸ਼ਮਣ ਆਵਨ ਹਮਲਾ ਕਰਨ, ਤੂੰ ਆਪ ਰਖਵਾਲਾ ਬਣੇ। ਤੇਰੀ ਕਿਰਪਾ ਨਾਲ ਭਗਤ ਬਚੇ, ਤੇਰਾ ਨਾਮ ਸਦਾ ਉਚਰੇ। ਜਿਸ ਘਰ ਤੇਰਾ ਜਾਪ ਉਚਾਰਿਆ, ਉਥੇ ਭੈ ਨਾ ਰਹੇ ਕਾਲ ਦਾ। ਬਾਬਾ ਸ਼੍ਰੀ ਚੰਦ ਰੱਖੇ ਢਾਲ ਬਣ ਕੇ, ਸਦਾ ਸਹਾਰਾ ਨਾਲ ਦਾ। ਤੇਰਾ ਸਿਮਰਨ ਭਗਤਾਂ ਨਾਲ ਭਗਤਾਂ ਦੇ ਦੁੱਖ ਦੂਰ ਹੋ ਜਾਣ। ਤੇਰੇ ਦਰ ਦੀ ਮਿੱਟੀ ਪੀ ਲੱਗੇ, ਤਾਂ ਮੋਖ ਮਿਲੇ ਜਾਣ। ਜੋ ਨਿਮਾਣੇ ਤੇਰੇ ਦਰ ਤੇ ਆਉਣ, ਤੂੰ ਮਾਣ ਦਿੰਦਾ ਉਹਨਾਂ ਨੂੰ। ਜੋ ਗਰੀਬ ਤੇਰਾ ਨਾਮ ਜਪਣ, ਤੂੰ ਧਨ ਵਰਸਾਏ ਉਹਨਾਂ। ਤੇਰੀ ਬਾਣੀ ਅਮੋਲਕ ਮਣੀ ਹੈ, ਤੇਰਾ ਨਾਮ ਖਜ਼ਾਨਾ। ਜਿਸ ਨੇ ਤੈਨੂੰ ਸਦਾ ਜਪਿਆ, ਮਿਲੇ ਉਸ ਨੂੰ ਨਿਰਵਾਣਾ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਤੇਰੀ ਜੋਤ ਅਪਾਰ। ਸਦਾ ਰਹੋ ਭਗਤਾਂ ਦੇ ਸੰਗ, ਕਰੋ ਰੱਖਿਆ ਹਰ ਬਾਰ।